32 ਪਿੰਡ ਨੇ, 25,000 ਏਕੜ ਦੇ ਲਗਭਗ ਇਹ ਏਰੀਆ।
25,000 ਕਿੱਲਾ ਜਿਹੜਾ ਐਕਵਾਇਰ ਕੀਤਾ ਜਾਂਦਾ।
ਹਾਂਜੀ, 25,000। ਇਹ ਜਿਹੜੀ ਲੈਂਡ ਪੂਲਿੰਗ ਦੇ ਅਧੀਨ ਕਰਦੇ ਆ ਇਹ, ਇਹਦੇ ਵਿੱਚ ਕਿਸੇ ਨੂੰ ਕੋਈ ਵੀ ਜ਼ਿਮੀਂਦਾਰ ਭਰਾ ਨੂੰ ਕੋਈ ਜ਼ਮੀਨ ਦਾ ਪੈਸਾ ਨਹੀਂ ਦੇਣਾ ਹੁੰਦਾ। ਜ਼ਮੀਨ ਅਕਵਾਇਰ ਕਰ ਲੈਣੀ ਆ, ਰੋਕ ਲੈਣੀ ਆ, ਉਹੀ ਜ਼ਮੀਨ ਦੇ ਵਿੱਚੋਂ ਆਪਾਂ ਕਹਿ ਲਈਏ 1 ਏਕੜ ਦੇ ਮਗਰ 5-500 ਗਜ ਦੇ ਦੋ ਪਲਾਟ ਦੇਣੇ। 26,000 ਰੁਪਏ ਗਜ। ਅੱਜ ਭਗਵੰਤ ਮਾਨ ਕਹਿੰਦਾ ਵੀ ਉਹਦਾ ਗਜ ਦਾ ਰੇਟ ਰੱਖਿਆ ਜਾਊ। ਮੈਨੂੰ ਦੱਸੋ, ਕਹਿੰਦਾ ਵੀ ਗਰੀਬਾਂ ਲਈ ਘਰ ਬਣਾਉਣੇ ਆ, ਕਿਹੜੇ ਗਰੀਬ 26,000 ਰੁਪਏ ਗਜ ਖਰੀਦ ਲੂ? ਇਹ ਤਾਂ ਸਿੱਧਾ ਸਿੱਧਾ ਨਾ, ਜੇ 100 ਗਜ ਦਾ ਪਲਾਟ ਲੈਣਾ ਘੱਟੋ ਘੱਟ ਤਾਂ 26 ਲੱਖ ਰੁਪਏ ਦਾ ਹੋ ਗਿਆ। ਮੈਨੂੰ ਦੱਸੋ, ਜਿਹੜਾ 26 ਲੱਖ ਦਾ ਪਲਾਟ ਲਊ, ਗਰੀਬ ਹੋਊਗਾ ਉਹ? ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਤਾਂ 5 ਲੱਖ ਰੁਪਈਆ ਗਜ ਲੈਣਾ ਉਹ ਧਨਾਢ ਬੰਦਿਆਂ ਦੀ ਮਜਬੂਰੀ ਬਣ ਜਾਣੀ ਆ। ਅੱਜ ਭਗਵੰਤ ਮਾਨ ਦੀ ਇਹ ਨੀਤੀ ਆ ਕਿ ਅੱਜ 26,000 ਰੁਪਈਏ ਦੇ ਹਿਸਾਬ ਦੇ ਨਾਲ ਰੇਟ ਰੱਖ ਕੇ ਉਹਨਾਂ ਨੂੰ ਨਕਸ਼ੇ ਦੇ ਵਿੱਚ ਹੀ ਸਾਰਾ ਕੁਝ ਵੇਚ ਦੇਣਾ।
ਪੰਜਾਬ ਦੇ ਵਿੱਚ ਜਦੋਂ ਵਿਕਾਸ ਹੋਣ ਲੱਗਦਾ, ਜਿਹੜੀਆਂ ਕਿਸਾਨ ਜਥੇਬੰਦੀਆਂ ਆ ਕੇ ਵਿੱਚ ਵਿਘਨ ਪਾਉਂਦੀਆਂ ਨੇ, ਰੋਕਦੀਆਂ ਨੇ, ਮਤਲਬ ਚਾਹੁੰਦੀਆਂ ਨੇ ਕਿ ਪੰਜਾਬ ਦੇ ਵਿੱਚ ਵਿਕਾਸ ਹੋਵੇ।
ਚਲੋ ਠੀਕ ਆ, ਜੇ ਵਿਕਾਸ ਕਰਨਾ ਤੇ ਪ੍ਰਾਈਵੇਟ ਕਲੋਨੀ ਵਾਲੇ ਲੈ ਲੈਣ ਸਾਡੇ ਕੋਲ ਜ਼ਮੀਨ ਦਾ, ਕੋਈ ਜ਼ਮੀਨ ਦੇਣ, ਜੋ ਬਣਦਾ ਸਾਨੂੰ ਪੈਸਾ ਵਾ, ਜ਼ਿਮੀਂਦਾਰ ਦੀ ਮਰਜ਼ੀ ਆ। ਭਗਵੰਤ ਮਾਨ ਕਹੇ ਜੇ ਵਿਕਾਸ ਕਰਨਾ, ਸਾਨੂੰ ਕਹੇ ਵੀ ਅਸੀਂ ਪੰਜਾਬ ਸਰਕਾਰ ਨੇ ਜ਼ਮੀਨ ਲੈਣੀ ਆ, ਦੱਸੋ ਕੀ ਰੇਟ ਦਵੋਗੇ, ਫਿਰ ਅਸੀਂ ਆਪਦੀ ਮਰਜ਼ੀ ਨਾਲ ਦੇਦਾ, ਕਰ ਲਵੇ ਵਿਕਾਸ ਜਿਹੜਾ ਕਰਨਾ। ਇਹ ਕਿਹੜਾ ਵਿਕਾਸ ਹੋਇਆ ਕਿ ਜ਼ਮੀਨ ਕਿਸਾਨ ਨੂੰ ਪੁੱਛਣਾ ਵੀ ਹੈ ਨਹੀਂ, ਦੇਣਾ ਵੀ ਹੈ ਨਹੀਂਗਾ ਤੇ ਖੋਹਣੀ ਵੀ ਆ। ਇਹਨੂੰ ਵਿਕਾਸ ਕਹੋਗੇ, ਵਿਨਾਸ਼ ਕਹੋਗੇ? ਆ ਪਰਲ ਬਣੀ ਸੀ ਇੱਥੇ, ਮੂੰਹੋਂ ਮੰਗੇ ਕਿਸਾਨਾਂ ਨੂੰ ਪੈਸੇ ਦਿੱਤੇ, ਕਿਸੇ ਨੇ ਕੋਈ ਵਿਰੋਧਤਾ ਕੀਤੀ? ਕਿਸੇ ਕਿਸਾਨ ਜਥੇਬੰਦੀ ਨੇ ਵਿਰੋਧਤਾ ਕੀਤੀ? ਆ ਲੁਧਿਆਣੇ ਦੇ ਨਾਲ ਬਣ ਰਿਹਾ, ਆਪਣੇ ਮੁੱਲਾਪੁਰ ਤੋਂ ਪਰੇ ਨੂੰ ਬਣ ਰਹੀ ਆ ਸ਼ਾਇਦ ਗ੍ਰੀਨ ਬੋਰਡ ਆ, ਪਤਾ ਨਹੀਂ ਕੁਛ ਇਸ ਜਿਹਾ, ਉਹ ਮੂੰਹੋਂ ਮੰਗੇ ਪੈਸੇ ਦਿੰਦੇ ਆ। ਆ ਜਿਹੜੀਆਂ ਪਹਿਲਾਂ ਇਹਦੀਆਂ ਗਲਾਡਾਂ ਦੀਆਂ ਕਹਿਰ ਕੀਤੇ, ਦੇਖਿਓ ਤਾਂ ਜਾ ਕੇ ਉੱਥੇ ਜੰਗਲ ਬਣੇ ਪਏ ਆ, ਲੰਘ ਨਹੀਂ ਆਉਂਦਾ, ਉਹਦਾ ਡਰ ਲੱਗਦਾ। ਇਹੀ ਹਾਲ ਇੱਥੇ ਹੋਣਾ ਇਹਨਾਂ ਦਾ। ਇਹ ਸਕੀਮ ਦੇ ਅਧੀਨ ਤਾਂ ਦੇਖੋ ਅੱਜ ਜ਼ਮੀਨਾਂ ਰੋਕ ਲੀਆਂ, ਪਤਾ ਨਹੀਂ 15 ਸਾਲ ਬਾਅਦ ਡਿਵੈਲਪਮੈਂਟ ਹੋਵੇ ਜਾਂ 16 ਸਾਲ ਬਾਅਦ ਹੋਵੇ। ਇਹਦਾ ਮਤਲਬ 16 ਸਾਲ ਕਿਸਾਨ ਤੱਕ ਕੁਝ ਵੀ ਨਹੀਂ ਕਰ ਸਕਦਾ, ਉਹਦੇ ਕੋਈ ਨਾ ਤਾਂ ਅਮਾਉਂਟ ਹੱਥ ਲੱਗੀ, ਨਾ ਉਹਦੀ ਜ਼ਮੀਨ ਆਪਦੀ ਜ਼ਮੀਨ ਰਹੀ। ਸਭ ਤੋਂ ਮਾੜੀ ਸਕੀਮ ਦੇ ਤਹਿਤ ਇਹ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ। ਉਹ ਤਿੰਨ ਕਾਲੇ ਖੇਤੀ ਕਾਨੂੰਨ ਹੀ ਡਾਇਰੈਕਟ ਅਨਡਾਇਰੈਕਟ ਲਾਗੂ ਕਰ ਰਹੇ ਹਨ। ਇਹ ਤਾਂ ਖੋਹ ਕੇ ਸਾਬਤ ਕਰਤਾ ਕਿ ਉਹੀ ਕਾਲੇ ਕਾਨੂੰਨਾਂ ਦੇ ਤਹਿਤ ਇਹ ਜ਼ਮੀਨਾਂ ਖੋਹੀਆਂ ਜਾ ਰਹੀਆਂ। ਸਾਡੇ ਲਈ ਤਾਂ ਕਾਲਾ ਕਾਨੂੰਨ ਹੀ ਹੈ ਜਿਹੜਾ ਸਾਡੀਆਂ ਜ਼ਮੀਨਾਂ ਖੋਹ ਰਿਹਾ। ਇਦੋਂ ਵੱਡਾ ਕਾਲਾ ਕਾਨੂੰਨ ਕਿਹੜਾ ਹੋਊਗਾ?
ਪੈਕੇਜ ਲਿਆ ਕੇ ਜਿਹੜਾ ਕਹਿੰਦੇ ਸੀ ਵੱਡਾ ਪੈਕੇਜ ਲਿਆਉਣਾ ਪੰਜਾਬ ਲਈ, ਬੀਜੇਪੀ ਵੀ ਕਹਿੰਦੀ ਸੀ, ਆ ਦੇਤਾ ਸਾਨੂੰ 25,000 ਏਕੜ ਸਾਡੀ ਖੋਹ ਰਹੇ ਆ। ਇਹ ਜਾਵਾਂਗੇ ਕਿੱਥੇ? ਇਹਦੀ ਡਿਵੈਲਪਮੈਂਟ ਲਈ ਰਿਜ਼ਰਵ ਬੈਂਕ ਤੋਂ ਲੋਨ ਮਨਜ਼ੂਰ ਕਰਾਉਣਾ, ਕੁਛ ਨਹੀਂ ਹੋਣਾ। ਕੀ ਕਿਸੇ ਨੇ ਡਿਵੈਲਪਮੈਂਟ ਕੁਛ ਨਹੀਂ ਕਰਨੀ, ਕਿਸਾਨ ਮਾਰਿਆ ਜਾਣਾ। ਤੇ ਇਹਨਾਂ ਨੇ ਪੈਸਾ ਲੈ ਕੇ ਜਿਹੜੀ ਦਿੱਲੀ ਵਾਲੀ ਜੁੰਡਲੀ ਲੁੱਟਣ ਆਈ ਹੋਈ ਆ, ਆਦਰਸ਼ਾ ਅਰਬਾਂ ਚ ਆਉਂਦੇ ਹੁੰਦੇ ਸੀ, ਇਹ ਹੁਣ ਸਾਨੂੰ ਪੰਜਾਬ ਨੂੰ ਦਿੱਲੀਓਂ ਲੁੱਟਣ ਆ ਗਏ।
ਇਹਨੂੰ ਪਤਾ ਨਹੀਂ ਕਿਹੜੇ ਮੂਰਖ ਨੇ ਇਹ ਸਲਾਹ ਦੇਤੀ, ਪੰਜਾਬ 'ਚ ਤਾਂ ਤੂੰ ਮੁੱਖ ਮੰਤਰੀ ਆ, ਘੱਟੋ ਘੱਟ ਸ਼ਰਮ ਕਰ ਲੈ ਕੁਝ। ਸਭ ਤੋਂ ਵੱਡਾ ਦੁਸ਼ਮਣ ਬਣ ਕੇ ਭਗਵੰਤ ਮਾਨ ਅੱਜ ਪੰਜਾਬ ਦੇ ਕਿਸਾਨਾਂ ਦਾ ਬਣ ਕੇ ਸਾਹਮਣੇ ਆ ਚੁੱਕਿਆ। ਇਹਨੂੰ ਕਿਸਾਨ ਕਦੇ ਵੀ ਮੂੰਹ ਨਹੀਂ ਲਾਉਣਗੇ ਤੇ ਪੰਜਾਬ ਦੇ ਲੋਕ ਕਦੇ ਨਹੀਂ ਚਾਹਣਗੇ ਕਿ ਇਹੋ ਜਿਹਾ ਮੁੱਖ ਮੰਤਰੀ ਸਾਡੇ ਪੰਜਾਬ ਦੀ ਬਾਗਡੋਰ ਸੰਭਾਲੇ। 32 ਪਿੰਡਾਂ ਦੇ ਲੋਕ ਜੇਕਰ ਇਕੱਠੇ ਹੋ ਕੇ ਖੜ ਗਏ ਨਾ, ਜ਼ਮੀਨ ਅਕਵਾਇਰ ਕਰਨੀ ਤਾਂ ਦੂਰ, ਕਿਸੇ ਨੇ ਪੈਰ ਨਹੀਂ ਪਾਉਣ ਦੇਣਾ ਇਹਨਾਂ ਨੂੰ। ਇਹ ਦਿਮਾਗ ਦੇ ਵਿੱਚ ਭੁਲੇਖਾ ਕੱਢ ਦੇਣ ਕਿ ਸਾਡੀਆਂ ਜ਼ਮੀਨਾਂ ਦੇ ਵਿੱਚ ਧੱਕੇ ਨਾਲ ਕੇ ਵੜ ਜਾਣਗੇ, ਇਹ ਕਦੇ ਵੀ ਨਹੀਂ ਹੋਣਾ ਇਹ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਲੁਧਿਆਣਾ ਇਲਾਕੇ ਦੇ ਲਗਭਗ 32 ਪਿੰਡਾਂ ਦੀ ਜ਼ਮੀਨ ਹੈ ਜਿਹੜੀ ਉਹ ਐਕਵਾਇਰ ਕੀਤੀ ਜਾਣੀ ਹੈ, ਹਜ਼ਾਰਾਂ ਜਿਹੜੇ ਏਕੜ ਨੇ ਉਹ ਐਕਵਾਇਰ ਕਰਨੇ ਆ। ਸਰਕਾਰ ਦੇ ਵੱਲੋਂ ਉਹਦਾ ਜਿਹੜਾ ਪ੍ਰਪੋਜ਼ਲ ਹੈ ਉਹ ਬਣ ਕੇ ਤਿਆਰ ਹੈ, ਪਰ ਕਿਸਾਨਾਂ ਦੇ ਵਿੱਚ ਉਸ ਦਾ ਵਿਰੋਧ ਜਤਾਇਆ ਜਾ ਰਿਹਾ ਹੈ। ਕਿਸਾਨਾਂ ਦਾ ਕੀ ਕਾਰਨ ਹੈ ਕਿ ਕਿਉਂ ਉਹ ਚਾਹੁੰਦੇ ਨੇ ਕਿ ਜਿਹੜੀ ਇਹ ਜ਼ਮੀਨ ਐਕਵਾਇਰ ਨਾ ਹੋਵੇ? ਹੋਰ ਵੀ ਗੱਲਾਂ ਬਾਤਾਂ ਕਰਾਂਗੇ, ਕਿੰਨੀ ਜ਼ਮੀਨ ਹੈ, ਕਿਹੜੇ ਕਿਹੜੇ ਪਿੰਡ ਪ੍ਰਭਾਵਿਤ ਹੋਣਗੇ, ਇਹਦਾ ਨੁਕਸਾਨ ਕੀ ਹੈ। ਸਾਡੇ ਨਾਲ ਬੀਕੇਯੂ ਡਕੌਂਦਾ ਦੇ ਆਗੂ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਜਿਹੜਾ ਇਹ ਪਤਾ ਲੱਗਿਆ ਕਿ ਜਿਹੜੀ ਜ਼ਮੀਨ ਐਕਵਾਇਰ ਕੀਤੀ, ਕਿੱਥੋਂ ਪਤਾ ਲੱਗਿਆ ਜੀ, ਕਿੱਥੋਂ ਖਬਰ ਮਿਲੀ ਪਹਿਲਾਂ ਇਹ?
ਦੇਖੋ, ਇਹ ਤਾਂ ਸਾਰੇ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਤੇ ਮਨਪ੍ਰੀਤ ਇਆਲੀ ਲਾਈਵ ਹੋਇਆ, ਸੁਖਪਾਲ ਖਹਿਰਾ ਜੀ ਲਾਈਵ ਹੋਏ, ਜਿੰਨੇ ਵੀ ਸਿਆਸੀ ਲੀਡਰ ਨੇ ਤੇ ਅਖਬਾਰਾਂ, ਨਿਊਜ਼ਪੇਪਰਾਂ 'ਤੇ ਖਬਰ ਚੱਲੀ ਹੈ ਜੀ।
ਜੀ, ਕੀ ਮਤਲਬ ਪੂਰਾ ਪ੍ਰੋਜੈਕਟ ਹੈ, ਕਿਸ ਦੇ ਤਹਿਤ ਜ਼ਮੀਨ ਹੈ, ਕਿੰਨੇ ਪਿੰਡ ਨੇ, ਕਿੰਨੀ ਜ਼ਮੀਨ ਹੈ, ਕੀ ਕੁਝ ਬਣਨ ਜਾ ਰਿਹਾ ਇੱਥੇ?
ਇਹ ਗਲਾਡਾ ਦੇ ਅਧੀਨ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਦੇ ਅਧੀਨ ਇਹ ਕਰੀ ਜਾ ਰਹੀ ਹੈ। ਇਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਲੈਂਡ ਪੂਲਿੰਗ ਦੇ ਅਧੀਨ ਕਰਦੇ ਆ ਇਹ, ਇਹਦੇ ਵਿੱਚ ਕਿਸੇ ਨੂੰ ਕੋਈ ਵੀ ਜ਼ਿਮੀਂਦਾਰ ਭਰਾ ਨੂੰ ਕੋਈ ਜ਼ਮੀਨ ਦਾ ਪੈਸਾ ਨਹੀਂ ਦੇਣਾ ਹੁੰਦਾ।
ਜੀ।
ਜ਼ਮੀਨ ਅਕਵਾਇਰ ਕਰ ਲੈਣੀ ਆ, ਰੋਕ ਲੈਣੀ ਆ, ਉਹੀ ਜ਼ਮੀਨ ਦੇ ਵਿੱਚੋਂ ਆਪਾਂ ਕਹਿ ਲਈਏ 1 ਏਕੜ ਦੇ ਮਗਰ 5-500 ਗਜ ਦੇ ਦੋ ਪਲਾਟ ਦੇਣੇ ਆ।
ਠੀਕ ਹੈ।
ਉਹ ਪਲਾਟ ਦੇਣਾ, ਕੋਈ ਕੀਮਤ ਨਹੀਂ ਦੇਣੀ ਉਹਦਾ। ਦੇਖੋ, ਜਿਵੇਂ ਪਹਿਲਾਂ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਕਿਸਾਨਾਂ ਦੀ ਜ਼ਮੀਨਾਂ ਆਈਆਂ, ਕਈਆਂ ਨੇ ਪੈਸੇ ਚੱਕ ਲਏ ਵੀ ਪੰਜ ਗੁਣਾ ਵੱਧ ਮਿਲਦੇ ਨੇ, ਕਈਆਂ ਨੇ ਨਹੀਂ ਚੱਕੇ, ਚਲੋ ਆਪਦੀ ਮਰਜ਼ੀ ਹੋ ਗਈ, ਪਰ ਉੱਥੇ ਕਿਸਾਨ ਫੇਰ ਵੀ ਮਾੜਾ ਮੋਟਾ ਰੋਟੀ ਖਾਂਦਾ ਰਹਿ ਗਿਆ।
ਜੀ। ਜੀ।
ਇਹ ਸਕੀਮ ਦੇ ਅਧੀਨ ਤਾਂ ਦੇਖੋ ਅੱਜ ਜ਼ਮੀਨਾਂ ਰੋਕ ਲੀਆਂ, ਪਤਾ ਨਹੀਂ 15 ਸਾਲ ਬਾਅਦ ਡਿਵੈਲਪਮੈਂਟ ਹੋਵੇ ਜਾਂ 16 ਸਾਲ ਬਾਅਦ ਹੋਵੇ। ਇਹਦਾ ਮਤਲਬ 16 ਸਾਲ ਕਿਸਾਨ ਤਾਂ ਕੁਝ ਵੀ ਨਹੀਂ ਕਰ ਸਕਦਾ, ਉਹਦੇ ਕੋਈ ਨਾ ਤਾਂ ਅਮਾਉਂਟ ਹੱਥ ਲੱਗੀ, ਨਾ ਉਹਦੀ ਜ਼ਮੀਨ ਆਪਦੀ ਜ਼ਮੀਨ ਰਹੀ। ਸਭ ਤੋਂ ਮਾੜੀ ਸਕੀਮ ਦੇ ਤਹਿਤ ਇਹ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਜੀ। 32 ਪਿੰਡ ਨੇ 25,000 ਏਕੜ ਦੇ ਲਗਭਗ ਇਹ ਏਰੀਆ ਜੀ।
ਜੀ। 25,000 ਕਿੱਲਾ ਜਿਹੜਾ ਐਕਵਾਇਰ ਕੀਤਾ ਜਾਣਾ।
ਹਾਂਜੀ, 25,000।
ਠੀਕ ਹੈ, ਤਾਂ ਉੱਥੇ ਕੀ ਬਣਾਇਆ ਕੀ ਜਾਊਗਾ? ਮਤਲਬ ਇੰਨੇ ਕਿੱਲਿਆਂ ਦੇ ਵਿੱਚ ਕਹਿੰਦੇ ਕਿ ਕਾਫੀ ਜ਼ਮੀਨ ਹੋ ਜਾਂਦੀ ਹੈ, ਜੇ ਆਪਾਂ ਬਠਿੰਡੇ ਤੋਂ ਦਿੱਲੀ ਜਾਣਾ ਹੋਵੇ ਤਾਂ 4 ਕਿੱਲਿਆਂ ਦਾ ਆਪਾਂ ਰਸਤਾ ਬਣਾ ਸਕਦੇ ਹਾਂ, ਵੀ ਇੰਨੀ ਜ਼ਮੀਨ ਹੋ ਜਾਂਦੀ ਹੈ। ਇੰਨੀ ਜ਼ਮੀਨ ਤੇ ਕੀ ਬਣਾਉਣ ਜਾ ਰਹੀ ਹੈ ਸਰਕਾਰ?
ਇਹਨਾਂ ਨੇ ਬਣਾਉਣਾ ਕੀ ਆ? ਸਿਰਫ ਤੇ ਸਿਰਫ ਕਿਸਾਨਾਂ ਨੂੰ ਭੁੱਖੇ ਮਾਰਨਾ ਆ। ਹੁਣ ਤੱਕ ਜਿਹੜੀਆਂ ਕਲੋਨੀਆਂ ਬਣੀਆਂ, 20-20 ਸਾਲ ਹੋ ਗਏ ਸਾਨੂੰ, ਆ ਫਲੈਟ ਬਣੇ ਆ। ਆ ਤੁਸੀਂ ਮੈਨੂੰ ਦੱਸ ਦਿਓ, ਜਦੋਂ ਇਹ 'ਚ 15 ਸਾਲ, 10-15 ਸਾਲ ਇਹ ਭਰ ਗਏ, ਕਬੂਤਰ ਹੀ ਬੋਲਣੇ ਇਹਨਾਂ 'ਚ। ਐਂ ਜਿਹੜੀਆਂ ਜ਼ਮੀਨਾਂ ਪਹਿਲਾਂ ਕਲੋਨੀਆਂ ਬਣੀਆਂ ਨੇ, ਮੈਨੂੰ ਦੱਸ ਦਿਓ ਕਿ ਕਿੱਥੇ ਕਲੋਨੀ ਦੇ ਵਿੱਚ 100% ਪੂਰੀ ਆਬਾਦੀ ਆ ਗਈ? ਪਲਾਟ ਲੈ ਲੈ ਅਮੀਰ ਬੰਦੇ ਆ, ਉਹ ਧਨਾੜ ਸਿੱਟੀ ਜਾਂਦੇ ਆ, ਕਿਸਾਨਾਂ ਕੋਲ ਜ਼ਮੀਨਾਂ ਖੋਹੀ ਜਾਂਦੀਆਂ ਨੇ। ਕੰਕਰੀਟ ਦੀਆਂ ਬਣਾ ਕੇ ਕਲੋਨੀਆਂ ਉਹ ਲੈ ਲੈ ਸ਼ੌਂਕੀਆ ਰੱਖੀ ਜਾਂਦੇ, ਕੋਈ ਫਾਰਮ ਹਾਊਸ ਬਣਾਉਂਦਾ, ਕੋਈ ਕੁਛ ਬਣਾਉਂਦਾ, ਕੋਈ ਖਾਲੀ ਪਏ ਆ ਪਲਾਟ। ਇੱਥੇ ਵੀ ਪੰਜਾਬ ਸਰਕਾਰ ਨੇ ਕੀ ਬਣਾਉਣਾ ਆ? ਜਿਹੜੀਆਂ ਪਹਿਲਾਂ ਇਹਦੀਆਂ ਗਲਾਡਾਂ ਦੀਆਂ ਕਹਿਰ ਕੀਤੇ, ਦੇਖਿਓ ਤਾਂ ਜਾ ਕੇ ਉੱਥੇ ਜੰਗਲ ਬਣੇ ਪਏ ਆ, ਲੰਘ ਨਹੀਂ ਆਉਂਦਾ, ਉਹਦਾ ਡਰ ਲੱਗਦਾ। ਇਹੀ ਹਾਲ ਇੱਥੇ ਹੋਣਾ ਇਹਨਾਂ ਦਾ।
ਮਤਲਬ ਲੱਖਾਂ ਦੀ ਜ਼ਮੀਨ ਲੈ ਕੇ ਕਰੋੜਾਂ ਵਿੱਚ ਵੇਚੀ ਜਾ ਰਹੀ ਹੈ ਅੱਗੇ।
ਦੇਖੋ, ਇੱਕ ਗੱਲ ਤੁਸੀਂ ਸੋਚੋ ਜਰਾ, 26,000 ਰੁਪਏ ਗਜ ਅੱਜ ਭਗਵੰਤ ਮਾਨ ਕਹਿੰਦਾ ਵੀ ਉਹਦਾ ਗਜ ਦਾ ਰੇਟ ਰੱਖਿਆ ਜਾਊ। ਮੈਨੂੰ ਦੱਸੋ, ਕਹਿੰਦਾ ਵੀ ਗਰੀਬਾਂ ਲਈ ਘਰ ਬਣਾਉਣੇ ਆ, ਕਿਹੜੇ ਗਰੀਬ 26,000 ਰੁਪਏ ਗਜ ਖਰੀਦ ਲੂ?
ਹਾਂ,
ਖਰੀਦ ਲੂ ਕੋਈ? ਇਹ ਤਾਂ ਸਿੱਧਾ ਸਿੱਧਾ ਨਾ, ਜੇ 100 ਗਜ ਦਾ ਪਲਾਟ ਲੈਣਾ ਘੱਟੋ ਘੱਟ ਤਾਂ 26 ਲੱਖ ਰੁਪਏ ਦਾ ਹੋ ਗਿਆ। ਮੈਨੂੰ ਦੱਸੋ, ਜਿਹੜਾ 26 ਲੱਖ ਦਾ ਪਲਾਟ ਲਊ, ਗਰੀਬ ਹੋਊਗਾ ਉਹ? ਇਹਦਾ ਮਤਲਬ ਡਾਇਰੈਕਟ ਅਨਡਾਇਰੈਕਟ ਕਾਰਪੋਰੇਟ ਘਰਾਣਿਆਂ ਨੂੰ ਤੇ ਚੰਗੇ ਪੈਸੇ ਵਾਲਿਆਂ ਬੰਦਿਆਂ ਨੂੰ ਸਿਰਫ ਤੇ ਸਿਰਫ 2 ਕਰੋੜ 60 ਲੱਖ ਦੇ ਹਿਸਾਬ ਦੇ ਨਾਲ ਜੇ ਆਪਾਂ ਕਹਿ ਲਈਏ ਅੱਜ ਜ਼ਮੀਨ ਆ ਜਿਹੜੀ ਅੱਜ 4-5 ਕਰੋੜ ਤੋਂ ਕਤੇ ਕਿੱਲਾ ਘੱਟ ਨਹੀਂ। ਜੇ ਮਗਰ ਵੀ ਪਿੰਡਾਂ ਵੱਲ ਹੋ ਜਾਈਏ ਤਾਂ 2 ਕਰੋੜ ਦਾ ਕਿੱਲਾ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਤਾਂ 5 ਲੱਖ ਰੁਪਈਆ ਗਜ ਲੈਣਾ ਉਹ ਧਨਾੜ ਬੰਦਿਆਂ ਦੀ ਮਜਬੂਰੀ ਬਣ ਜਾਣੀ ਆ। ਅੱਜ ਭਗਵੰਤ ਮਾਨ ਦੀ ਇਹ ਨੀਤੀ ਆ ਕਿ ਅੱਜ 26,000 ਰੁਪਈਏ ਦੇ ਹਿਸਾਬ ਦੇ ਨਾਲ ਰੇਟ ਰੱਖ ਕੇ ਉਹਨਾਂ ਨੂੰ ਨਕਸ਼ੇ ਦੇ ਵਿੱਚ ਹੀ ਸਾਰਾ ਕੁਝ ਵੇਚ ਦੇਣਾ। ਜਿਹੜੀ ਉਹਨਾਂ ਨੂੰ 2-3 ਲੱਖ ਰੁਪਏ ਗਜ ਜ਼ਮੀਨ ਲੈਣੀ ਪੈਣੀ ਆ ਆਉਂਦੇ 3 ਸਾਲਾਂ ਤੱਕ, ਅੱਜ ਨਕਸ਼ਾ ਬਣਾ ਕੇ, ਮੈਪ ਬਣਾ ਕੇ ਉਹਦੇ ਵਿੱਚ ਕਾਗਜ਼ਾਂ ਦੇ ਵਿੱਚ ਹੀ ਉਹਨਾਂ ਨੂੰ ਸਾਰਾ ਕੁਝ ਦੇ ਦੇਣਾ। ਉਹਨਾਂ ਨੂੰ ਦੱਸੋ ਕੀ ਮਾੜਾ? ਫਿਰ ਭਗਵੰਤ ਮਾਨ ਇਹ ਸਾਬਤ ਕਰੇ ਕਿਹੜਾ ਗਰੀਬ 26,000 ਰੁਪਏ ਨੂੰ ਗਜ ਨੂੰ ਖਰੀਦ ਲੂ ਪੰਜਾਬ ਦੇ ਵਿੱਚ? ਜੇ ਉਹ ਖਰੀਦ ਸਕਦਾ ਤਾਂ ਗਰੀਬ ਕਿਵੇਂ ਆ ਉਹ? ਇਹ ਬਹੁਤ ਵੱਡਾ ਘਪਲਾ ਇਹਦੇ ਮਗਰ ਸਾਰੇ ਦਿੱਲੀ ਦੇ ਜਿਹੜੇ ਆਕਾ ਨੇ, ਉਹ ਉਹਨਾਂ ਨੇ ਬਹੁਤ ਵੱਡੀ ਕਰਪਸ਼ਨ ਕਰਨੀ ਇਹਦੇ ਵਿੱਚ।
ਅੱਛਾ, ਇਹਦੇ ਵਿੱਚ ਇਹ ਵੀ ਹੈ, ਮਤਲਬ ਸਰਕਾਰ ਤੇ ਕੁਝ ਲੋਕਾਂ ਦੇ ਵੀ ਕਹਿਣਾ ਕਿ ਪੰਜਾਬ ਦੇ ਵਿੱਚ ਜਦੋਂ ਵਿਕਾਸ ਹੋਣ ਲੱਗਦਾ, ਜਿਹੜੀਆਂ ਕਿਸਾਨ ਜਥੇਬੰਦੀਆਂ ਆ ਕੇ ਵਿੱਚ ਵਿਘਨ ਪਾਉਂਦੀਆਂ ਨੇ, ਰੋਕਦੀਆਂ ਨੇ, ਮਤਲਬ ਚਾਹੁੰਦੀਆਂ ਨੇ ਕਿ ਪੰਜਾਬ ਦੇ ਵਿੱਚ ਵਿਕਾਸ ਹੋਵੇ।
ਨਹੀਂ, ਆਪਾਂ ਇਹਨੂੰ ਵਿਕਾਸ ਕਿਵੇਂ ਕਹਿ ਸਕਦੇ ਆ? ਚਲੋ ਠੀਕ ਆ, ਜੇ ਵਿਕਾਸ ਕਰਨਾ ਤੇ ਪ੍ਰਾਈਵੇਟ ਕਲੋਨੀ ਵਾਲੇ ਲੈ ਲੈਣ ਸਾਡੇ ਕੋਲ ਜ਼ਮੀਨ ਦਾ, ਕੋਈ ਜ਼ਮੀਨ ਦੇਣ, ਜੋ ਬਣਦਾ ਸਾਨੂੰ ਪੈਸਾ ਵਾ, ਜ਼ਮੀਂਦਾਰ ਦੀ ਮਰਜ਼ੀ ਆ। ਭਗਵੰਤ ਮਾਨ ਕਹੇ ਜੇ ਵਿਕਾਸ ਕਰਨਾ, ਸਾਨੂੰ ਕਹੇ ਵੀ ਅਸੀਂ ਪੰਜਾਬ ਸਰਕਾਰ ਨੇ ਜ਼ਮੀਨ ਲੈਣੀ ਆ, ਦੱਸੋ ਕੀ ਰੇਟ ਦਵੋਗੇ, ਫਿਰ ਅਸੀਂ ਆਪਦੀ ਮਰਜ਼ੀ ਨਾਲ ਦੇਦਾ, ਕਰ ਲਵੇ ਵਿਕਾਸ ਜਿਹੜਾ ਕਰਨਾ। ਇਹ ਕਿਹੜਾ ਵਿਕਾਸ ਹੋਇਆ ਕਿ ਜ਼ਮੀਨ ਕਿਸਾਨ ਨੂੰ ਪੁੱਛਣਾ ਵੀ ਹੈ ਨਹੀਂ, ਦੇਣਾ ਵੀ ਹੈ ਨਹੀਂਗਾ ਤੇ ਖੋਹਣੀ ਵੀ ਆ। ਇਹਨੂੰ ਵਿਕਾਸ ਕਹੋਗੇ, ਵਿਨਾਸ਼ ਕਹੋਗੇ? ਦੇਖੋ, ਜੇ ਤੂੰ ਵਿਕਾਸ ਕਰਨਾ, ਇੱਥੇ ਕਿੰਨੀਆਂ ਕਲੋਨੀਆਂ ਬਣੀਆਂ ਨੇ। ਆ ਪਰਲ ਬਣੀ ਸੀ ਇੱਥੇ, ਮੂੰਹੋਂ ਮੰਗੇ ਕਿਸਾਨਾਂ ਨੂੰ ਪੈਸੇ ਦਿੱਤੇ, ਕਿਸੇ ਨੇ ਕੋਈ ਵਿਰੋਧਤਾ ਕੀਤੀ? ਕਿਸੇ ਕਿਸਾਨ ਜਥੇਬੰਦੀ ਨੇ ਵਿਰੋਧਤਾ ਕੀਤੀ? ਆ ਲੁਧਿਆਣੇ ਦੇ ਨਾਲ ਬਣ ਰਿਹਾ, ਆਪਣੇ ਮੁੱਲਾਪੁਰ ਤੋਂ ਪਰੇ ਨੂੰ ਬਣ ਰਹੀ ਆ ਸ਼ਾਇਦ ਗ੍ਰੀਨ ਬੋਰਡ ਆ, ਪਤਾ ਨਹੀਂ ਕੁਛ ਇਸ ਜਿਹਾ। ਹਾਂ, ਉਹ ਮੂੰਹੋਂ ਮੰਗੇ ਪੈਸੇ ਦਿੰਦੇ ਆ। ਅੱਜ ਇੱਕ ਕਿਸਾਨ ਭਰਾ ਦਾ ਇੱਕ ਹਫ਼ਤਾ ਪਹਿਲਾਂ ਰੌਲਾ ਸੀ, ਉਹ 7 ਕਰੋੜ ਰੁਪਇਆ ਕਿੱਲੇ ਦਾ ਦਿੰਦੇ ਸੀ ਉਹਨੂੰ। ਸਾਡਾ ਕਿਸਾਨ ਭਰਾ ਕਹਿੰਦਾ ਮੈਂ ਨਹੀਂ ਦੇਣਾ। ਇਹ ਹੁੰਦਾ ਵਿਕਾਸ ਦੀ ਗੱਲ। ਇਹ ਭਗਵੰਤ ਮਾਨ ਆਵੇ ਸਾਡੇ ਕੋਲੇ, ਆ ਕੇ ਸਾਨੂੰ ਖੁੱਲੀ ਮਾਰਕੀਟ ਰਹਿਣ ਦਿਓ, ਅਸੀਂ ਦੇਖਾਂਗੇ ਅਸੀਂ ਜ਼ਮੀਨਾਂ ਦੇਣੀਆਂ ਕਿ ਨਹੀਂ ਦੇਣੀਆਂ। ਜੇ ਦੇਣੀਆਂ ਚਾਹੁੰਦੇ ਅਸੀਂ ਆਪਦੇ ਸਹੀ ਮੁੱਲ ਦੇਵਾਂਗੇ, ਵਾਜਬ ਮੁੱਲ ਜਿਹੜਾ ਸਾਨੂੰ ਠੀਕ ਲੱਗਦਾ। ਪਹਿਲੀ ਗੱਲ ਸਾਨੂੰ ਜ਼ਮੀਨਾਂ ਦੇਣ ਦੀ ਲੋੜ ਹੀ ਹੈ, ਖੇਤੀ ਦਾ ਸਾਡਾ ਰੁਜ਼ਗਾਰ ਆ। ਇਹ ਉਹ ਹੁੰਦਾ ਵਿਕਾਸ। ਇਹ ਤਾਂ ਇੱਕ ਵਿਨਾਸ਼ ਆ, ਇੱਕ ਤਾਂ ਧੱਕੇਸ਼ਾਹੀ ਆ ਕਿ ਕਿਸਾਨਾਂ ਦੇ ਕੋਲੋਂ ਧੱਕੇ ਦੇ ਨਾਲ ਜ਼ਮੀਨ ਖੋਹੀ ਜਾ ਰਹੀ ਆ।
ਵੱਡੇ ਪੱਧਰ ਤੇ ਕਿਹੜੇ ਕਿਹੜੇ ਇੱਥੋਂ ਆਸੇ-ਪਾਸੇ ਦੇ ਪਿੰਡ ਜਿਹੜੇ ਪ੍ਰਭਾਵਿਤ ਹੋਣਗੇ ਇੱਥੋਂ ਦੇ?
ਬਾਈ ਜੀ ਕੋਈ ਪਿੰਡ ਛੱਡਿਆ ਹੀ ਨਹੀਂ ਲੁਧਿਆਣੇ ਨਾਲ ਦਾ, 32 ਪਿੰਡ ਆ। ਇੱਥੋਂ ਤੁਸੀਂ ਸ਼ੁਰੂ ਹੋ ਜਾਓ, ਨਾਰੰਗਵਾਲ ਤੱਕ ਨਿਕਲ ਜਾਓ, ਇਧਰੋਂ ਈਸੇ ਵਾਲਾ ਪੱਟੀਆਂ ਪੁੱਟੀਆਂ ਜਿੰਨੇ ਵੀ ਸਾਰੇ ਹਮੜਾ ਹੁਮੜਾ ਆਲੇ ਦੁਆਲੇ ਜਿੰਨੇ ਆਪਾਂ ਇੱਥੇ ਖੜੇ ਆ, ਜਿਹੜੀ ਬਹੁਤ ਕਰੋੜੀ ਕੀਮਤੀ ਜ਼ਮੀਨ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿਸਾਨਾਂ ਨੇ ਆਪਣੇ ਬੱਚਿਆਂ ਲਈ ਸਾਂਭ ਕੇ ਰੱਖੀ ਸੀ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸੋਨੇ ਦੇ ਭਾਅ ਜ਼ਮੀਨ ਸਾਡੀ ਹੋ ਜਾਊਗੀ, ਉਹ ਮਿੱਟੀ ਦੇ ਭਾਅ ਕਰਤੀ ਇਹਨੇ। ਦੇਖੋ ਜੇ ਕਿਸੇ ਨੇ ਸਾਂਭ ਕੇ ਰੱਖੀ ਜ਼ਮੀਨ ਬਹੁਤੇ ਨੇ ਵੇਚਤੀ, ਜੇ ਸਾਂਭ ਕੇ ਰੱਖੀ ਇਸ ਕਰਕੇ ਰੱਖੀ ਸੀ ਨਾ ਇਹ ਜ਼ਮੀਨ ਬੇਸ਼ਕੀਮਤੀ ਆ। ਹੁਣ ਲੁਧਿਆਣੇ ਦੇ ਵਿੱਚ ਦੱਸੋ ਕਿਹੜਾ ਏਰੀਆ ਖਾਲੀ ਆ? ਇਹੀ ਏਰੀਆ ਖਾਲੀ ਨੇ ਰੋਕ ਲਿਆ ਭਗਵੰਤ ਮਾਨ ਨੇ।
ਕੀ ਲੱਗਦਾ ਵੀ ਜਿਹੜੇ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਏ ਸੀਗੇ ਸਿੱਧੇ ਰੂਪ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲਾਗੂ ਕੀਤੇ ਜਾ ਰਹੇ ਆ ਪੰਜਾਬ 'ਚ?
ਖੇਤੀ ਕਾਨੂੰਨਾਂ ਦੇ ਵਿੱਚ ਲੋਕ ਉੱਠੇ ਕਿਉਂ ਸੀਗੇ? ਉਦੋਂ ਲੋਕਾਂ ਨੂੰ ਇੱਕ ਗੱਲ ਦੀ ਸਮਝ ਤੇ ਡਰ ਪੈ ਗਿਆ ਸੀ ਕਿ ਜਿਹੜੇ ਤਿੰਨ ਖੇਤੀ ਕਾਲੇ ਕਾਨੂੰਨ ਲਾਗੂ ਹੋ ਗਏ ਤਾਂ ਸਾਡੀਆਂ ਜ਼ਮੀਨਾਂ ਖੋਹ ਲੈਣਗੇ, ਖੋਹ ਲੈਣਗੇ ਨਾ। ਆ ਭਗਵੰਤ ਮਾਨ ਤਾਂ ਖੋਹ ਲੀਆਂ, ਫਿਰ ਆਪਾਂ ਕੀ ਕਹਾਂਗੇ? ਉਹ ਤਿੰਨ ਕਾਲੇ ਖੇਤੀ ਕਾਨੂੰਨ ਹੀ ਡਾਇਰੈਕਟ ਅਨਡਾਇਰੈਕਟ ਲਾਗੂ ਕਰ ਰਹੇ ਹਨ। ਇਹ ਤਾਂ ਖੋਹ ਕੇ ਸਾਬਤ ਕਰਤਾ, ਸਾਬਤ ਕਰਤਾ ਕਿ ਉਹੀ ਕਾਲੇ ਕਾਨੂੰਨਾਂ ਦੇ ਤਹਿਤ ਜ਼ਮੀਨਾਂ ਖੋਹੀਆਂ ਜਾ ਰਹੀਆਂ। ਸਾਡੇ ਲਈ ਤਾਂ ਕਾਲਾ ਕਾਨੂੰਨ ਹੀ ਹੈ ਜਿਹੜਾ ਸਾਡੀਆਂ ਜ਼ਮੀਨਾਂ ਖੋਹ ਰਿਹਾ। ਇਦੋਂ ਵੱਡਾ ਕਾਲਾ ਕਾਨੂੰਨ ਕਿਹੜਾ ਹੋਊਗਾ?
ਕਿਵੇਂ ਦੇਖਦੇ ਹੋ ਪ੍ਰਧਾਨ ਜੀ, ਕਿੱਥੇ ਮਤਲਬ ਕਿਹੜੇ ਕਿਹੜੇ ਕਿਸਾਨ ਨੇ ਅੱਜ ਤੁਹਾਡੀ ਕੀ ਇੱਥੇ ਮੀਟਿੰਗ ਹੋਈ ਹੈ, ਜਿਹੜੀ ਮੀਟਿੰਗ ਰੱਖੀ ਗਈ ਹੈ, ਕੀ ਉਹਦੇ ਵਿੱਚ ਫੈਸਲੇ ਲਏ ਗਏ ਨੇ ਅੱਜ ਦੇ?
ਉਹਦੇ ਜਿਹੜੇ ਫੈਸਲੇ ਲੈਣੇ ਆ ਜੀ, ਅੱਜ ਤਾਂ ਵਿਚਾਰ ਲਈ ਗਈ ਆ।
ਜੀ।
ਸਾਰੀਆਂ ਪ੍ਰਧਾਨ ਜੀ ਨੇ ਐਲਾਨ ਕਰਤਾ ਸੀ, ਪਰਸੋਂ ਹੀ ਇਹਨਾਂ ਨੇ ਪਾਇਆ ਸੀ, ਕਿਉਂਕਿ ਜੇ ਡਾਇਰੈਕਟ ਹੀ ਜਥੇਬੰਦੀ ਦਾ ਇਨਵੋਲਵਮੈਂਟ ਇਹਦੇ 'ਚ ਹੁੰਦੀ ਆ, ਕਿਉਂਕਿ ਇਹਨਾਂ ਦੀ ਸੋਚ ਬਹੁਤ ਵਧੀਆ ਸੀ ਵੀ ਆਪਾਂ ਸਰਬ ਪਾਰਟੀ ਮੀਟਿੰਗ, ਕਿਉਂਕਿ ਸਾਡੀ ਡਕੌਂਦਾ ਬੰਨੀਓ ਨਹੀਂ ਸੀ, ਉਹ ਸਾਡੇ ਇਲਾਕੇ ਦੇ ਲੋਕਾਂ ਬੰਨੀਓ ਸੀ ਵੀ ਉਹਨਾਂ ਦੇ ਵਿਚਾਰ ਲਈਏ ਵੀ ਇਹ ਜੰਗ ਆ ਜਿਹੜੀ ਇਕੱਲੇ ਤਾਂ ਅਸੀਂ ਲੜ ਨਹੀਂ ਸਕਦੇ, ਇਕੱਲਾ ਕੋਈ ਨਹੀਂ ਲੜ ਸਕਦਾ।
ਜੀ ਜੀ, ਜੀ
ਲੋਕਾਂ ਨੂੰ ਨਾਲ ਲੈ ਕੇ ਅੱਜ ਲੋਕਾਂ ਦਾ ਰੋਹ ਦੇਖਿਆ ਗਿਆ, ਵਿਚਾਰ ਲਏ ਗਏ ਸਾਰਿਆਂ ਦੇ, ਬਾਹਰ ਫਿਰਦੇ ਸੀ, ਆਪਸ ਵਿੱਚ ਗੱਲਾਂ ਕਰਦੇ ਸੀ, ਉਹਨਾਂ ਨੂੰ ਦੇਖਿਆ ਵੀ ਚਾਹੁੰਦੇ ਕੀ ਆ ਲੋਕ, ਹਰ ਬੰਦਾ ਦੁਖੀ ਆ। ਹੁਣ 24 ਤਰੀਕ ਦੀ ਸਾਡੇ ਧਨੇਰ ਸਾਹਿਬ ਨੇ ਦੱਸਿਆ, ਕਿਉਂਕਿ ਲੋਕ ਚਾਹੁੰਦੇ ਸੀ ਵੀ ਤੁਸੀਂ ਅਗਵਾਈ ਕਰੋ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਤੇ ਉਹ ਹੁਣ 24 ਤਰੀਕ ਦਾ SKM ਦੀ ਮੀਟਿੰਗ ਹੋਊਗੀ ਤੇ ਉਹਦੇ 'ਚ ਜੋ ਵੀ ਉਹ ਕਰਨਗੇ ਐਲਾਨ, ਤੇ ਅਸੀਂ ਲੋਕ ਜਿਹੜੇ ਆ ਉਹਨਾਂ ਦੇ ਨਾਲ ਖੜੇ ਆ, ਡਟ ਕੇ ਖੜਨਾ ਪਊਗਾ।
ਜੀ ਜੀ,
ਅਸੀਂ ਆਪਦੇ ਬੱਚਿਆਂ ਨੂੰ ਠੂਠੇ ਥੋੜ੍ਹੋ ਫੜਾਉਣੇ ਯਾਰ। ਇਹਨਾਂ ਨੇ ਤਾਂ ਸਿਰਫ ਜਿਹੜੀ ਦਿੱਲੀ ਇਹ ਪਾਰਟੀ ਆਈ ਆ, 4-5 ਜਾਣੇ ਦਿੱਲੀ ਤੋਂ, ਉੱਥੋਂ ਪੈਕੇਜ ਲਿਆਂਦਾ। ਪੈਕੇਜ ਲਿਆ ਕੇ ਜਿਹੜਾ ਕਹਿੰਦੇ ਸੀ ਵੱਡਾ ਪੈਕੇਜ ਲਿਆਉਣਾ ਪੰਜਾਬ ਲਈ, ਬੀਜੇਪੀ ਵੀ ਕਹਿੰਦੀ ਸੀ, ਆ ਦੇਤਾ ਸਾਨੂੰ 25,000 ਏਕੜ ਸਾਡੀ ਖੋਹ ਰਹੇ ਆ। ਇਹ ਜਾਵਾਂਗੇ ਕਿੱਥੇ? ਦੇਖੋ, ਇੱਕ ਗੱਲ ਥੋੜ੍ਹੇ ਜਿਹੇ ਲਫ਼ਜ਼ ਮੁੱਕ ਜਾਂਦੀ ਆ, 25,000 ਏਕੜ ਅਕਵਾਇਰ ਕਰ ਲਈ, ਪਰ ਉਹ ਜਾਣਗੇ ਕਿੱਥੇ? ਜਿਵੇਂ ਪ੍ਰਧਾਨ ਜੀ ਦਾ ਸੰਦ ਕਿੱਥੇ ਜਾਣਗੇ? ਇੱਕ ਇੱਕ ਤਕੜੇ ਜ਼ਿਮੀਂਦਾਰ ਦੇ ਘਰੇ ਕਰੋੜ 1.5-1.5 ਕਰੋੜ ਦੇ ਸੰਦ ਖੜੇ ਆ, ਉਹ ਕਾਹਦੇ ਕੰਮ ਰਹਿ ਗਏ? ਇਹਨਾਂ ਨੇ ਰਿਜ਼ਰਵ ਬੈਂਕ ਤੋਂ, ਜਿਵੇਂ ਪੇਪਰਾਂ 'ਚ ਦੱਸਦੇ ਆ, ਇਹਦੀ ਡਿਵੈਲਪਮੈਂਟ ਲਈ ਰਿਜ਼ਰਵ ਬੈਂਕ ਤੋਂ ਲੋਨ ਮਨਜ਼ੂਰ ਕਰਾਉਣਾ, ਕੁਛ ਨਹੀਂ ਹੋਣਾ। ਕੀ ਕਿਸੇ ਨੇ ਡਿਵੈਲਪਮੈਂਟ ਕੁਛ ਨਹੀਂ ਕਰਨੀ, ਕਿਸਾਨ ਮਾਰਿਆ ਜਾਣਾ। ਤੇ ਇਹਨਾਂ ਨੇ ਪੈਸਾ ਲੈ ਕੇ ਜਿਹੜੀ ਦਿੱਲੀ ਵਾਲੀ ਜੁੰਡਲੀ ਲੁੱਟਣ ਆਈ ਹੋਈ ਆ, ਆਦਰਸ਼ਾ ਅਰਬਾਂ ਚ ਆਉਂਦੇ ਹੁੰਦੇ ਸੀ, ਇਹ ਹੁਣ ਸਾਨੂੰ ਪੰਜਾਬ ਨੂੰ ਦਿੱਲੀੋਂ ਲੁੱਟਣ ਆ ਗਏ। ਤੇ ਇਹਨਾਂ ਨੇ ਆਪਦਾ ਪੈਸਾ ਹੜੱਪ ਕਰਕੇ ਇੱਧਰ ਉੱਧਰ ਰਿਜ਼ਰਵ ਬੈਂਕ ਦਾ ਕਰ ਲੈਣਾ, ਮੁੜ ਕੇ ਗਾਹਾਂ ਵਾਲੇ ਜਿਹੜੇ ਆਉਣਗੇ ਸਰਕਾਰਾਂ, ਉਹ ਤੁਰੇ ਫਿਰਨ, ਇੰਨਾ ਕਰਜ਼ਾ ਹੋ ਗਿਆ ਜੀ, ਇੰਨੇ ਲੱਖ ਹੋ ਗਿਆ, 4 ਲੱਖ 4.5 ਲੱਖ ਕਰੋੜ ਤਾਂ ਹੁਣ ਹੋਇਆ, ਤੇ ਉੱਥੋਂ ਪਤਾ ਨਹੀਂ ਕਿੰਨਾ ਲੈਣਾ ਇਹਨਾਂ ਨੇ। ਤੇ ਜਿਹੜੀਆਂ ਅਰਬਾਂ ਦੀਆਂ ਖਰਬਾਂ ਦੀਆਂ ਜ਼ਮੀਨਾਂ ਸਾਡੀਆਂ ਕਿਸਾਨ ਦੀਆਂ ਖੋਹੀਆਂ ਜਾਣਗੀਆਂ, ਉਹ ਕਿੱਥੇ ਜਾਣਗੇ? ਪਰ ਨਹੀਂ ਦਿੰਦੇ ਖੋਹਣ। ਇਹ ਪੰਜਾਬ ਆ, ਇਹਨਾਂ ਨੂੰ ਪਤਾ। ਇਹਨੇ ਤਾਂ ਵੱਡੇ ਵੱਡੇ ਨਾਦਰ ਸ਼ਾਹ ਵਰਗੇ ਕਿੱਡੇ ਕਿੱਡੇ ਚੜ੍ਹ ਕੇ ਆਇਆ, ਅਬਦਾਲੀ ਵਰਗੇ, ਇੱਧਰੋਂ ਮਥੁਰਾ, ਇੱਧਰੋਂ ਦਿੱਲੀ ਤੋਂ ਲੁੱਟ ਕੇ ਲਿਆਉਂਦੇ ਸੀ, ਇੱਥੋਂ ਖਾਲੀ ਕਰਕੇ ਤੋਰਦੇ ਸੀ ਉਹਨਾਂ ਨੂੰ। ਅਸੀਂ ਪੰਜਾਬ ਵਾਲੇ ਹਾਂ, ਹਾਲਾਂਕਿ ਲੁਟੇਰੇ ਨਹੀਂ ਅਸੀਂ, ਅਸੀਂ ਗਰੀਬਾਂ 'ਚ ਹੀ ਬਣਦੇ ਸੀ, ਸਾਡੇ ਪੁਰਖੇ ਸੀ ਜਿਹੜੇ, ਤੇ ਅਸੀਂ ਆਪਦੀ ਚੀਜ਼ ਕਿਵੇਂ ਖੋਹਣ ਦੇ ਦਿਆਂਗੇ? ਬੜਾ ਵੱਡਾ ਭੁਲੇਖਾ ਹੈ ਸਰਕਾਰ ਨੂੰ। ਇਹ ਪੈਰ ਨਹੀਂ ਪਾ ਸਕਦੇ ਸਾਡੀ ਜ਼ਮੀਨ ਦੇ ਵਿੱਚ। ਬਾਈ ਜੀ, ਸਾਡੀ ਜਥੇਬੰਦੀ ਨਾਲ ਆ, ਲੋਕਾਂ ਦਾ ਰੋਹ ਆ, ਉਹ ਸਾਡੇ ਨਾਲ।
ਜੀ। ਅੱਛਾ, ਕਿਵੇਂ ਦੇਖਦੇ ਹੋ ਵੀ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੋਟਾਂ ਤੋਂ ਪਹਿਲਾਂ ਗੱਲਾਂ ਕਰਦੇ ਸੀ ਮੈਂ ਕਿਸਾਨ ਪੱਖੀ ਹਾਂ, ਸਾਡੀ ਪਾਰਟੀ ਹੈ ਕਿਸਾਨ ਪੱਖੀ ਹੈ, ਪਰ ਹੁਣ ਅਜਿਹੇ ਫੈਸਲੇ ਲੈਣੇ, ਉਹਨੂੰ ਕਿਵੇਂ ਦੇਖਦੇ ਹੋ?
ਅਸੀਂ ਤਾਂ ਅੱਜ ਤੱਕ ਦੇਖਿਆ ਨਹੀਂ ਵੀ ਜੇ ਇਹ ਕਿਸਾਨੀ ਵਾਲਾ ਕੰਮ ਕਰਦਾ ਹੁੰਦਾ। ਜੇ ਭਗਵੰਤ ਮਾਨ ਕਿਸਾਨ ਪੱਖੀ ਹੁੰਦਾ ਤਾਂ ਜਿਹੜਾ ਆਪਾਂ ਕਹਿ ਲਈਏ ਮੁਲਕ ਆਜ਼ਾਦ ਹੋਣ ਤੋਂ ਬਾਅਦ ਸਭ ਤੋਂ ਵੱਡਾ ਕਿਸਾਨਾਂ ਦੇ ਉੱਤੇ ਹਮਲਾ ਇਹ, ਜਿਹੜੇ ਵਿੱਚ ਭਗਵੰਤ ਮਾਨ ਦਾ ਜਿਹੜਾ ਰੋਲ ਆ ਉਹ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ। ਕਿਉਂਕਿ ਯਾਰ ਏਡੇ ਵੱਡੇ ਪੱਧਰ ਦੇ ਉੱਤੇ ਅੱਗੇ ਸੁਣਦੇ ਵੀ ਕਿ ਇੱਕ ਪਿੰਡ ਦੀ ਜ਼ਮੀਨ ਆ ਗਈ, ਉਹ ਪਿੰਡ ਦੀ ਜ਼ਮੀਨ ਅਕਵਾਇਰ ਕਰਨ ਲਈ ਬੜਾ ਵੱਡਾ ਮਤਲਬ ਰੌਲਾ ਪੈਂਦਾ ਸੀ, ਪ੍ਰਸ਼ਾਸਨ ਕੋਲ ਵੱਡਾ ਚੈਲੰਜ ਹੁੰਦਾ ਸੀ, ਆਲੇ ਦੁਆਲੇ ਲੋਕਾਂ 'ਚ ਰੋਸ ਹੁੰਦਾ ਸੀ। ਹੁਣ ਤਾਂ ਯਾਰ 32 ਪਿੰਡਾਂ ਦੀ ਜ਼ਮੀਨ, ਇਹ ਟੋਟਲ 42 ਪਿੰਡਾਂ ਦੀ ਪੂਰੇ ਪੰਜਾਬ ਦੇ ਵਿੱਚ, ਅਲੱਗ ਹੋਰ ਜ਼ਿਲ੍ਹਿਆਂ ਦੇ ਵਿੱਚ ਇਹਨੇ 25,000 ਏਕੜ। ਦੇਖੋ 25,000 ਏਕੜ ਦਾ ਮਤਲਬ ਕੀ ਆ? 50,000 ਏਕੜ ਤਾਂ ਤਕਰੀਬਨ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਆਈ ਆ। ਹੁਣ ਤੁਸੀਂ ਦੱਸੋ ਕਿ ਜੇ ਮੋਦੀ ਨੇ ਭਾਰਤ ਪੰਜਾਬ ਦਾ ਨੁਕਸਾਨ ਕੀਤਾ, ਚਲੋ ਉਹ ਤਾਂ ਆਪਾਂ ਕਹਿੰਦੇ ਕਿ ਰੋਡ ਬਣਾਉਂਦਾ ਜੀ, ਮਜਬੂਰੀ ਸੀ, ਕਿਤੇ ਨਾ ਕਿਤੇ ਫਾਇਦਾ ਵੀ ਹੋਇਆ ਕਿਸਾਨਾਂ ਨੂੰ, ਕਿਤੇ ਨੁਕਸਾਨ ਵੀ ਹੋਇਆ। ਇਹਦਾ ਦੱਸੇ ਫਾਇਦਾ ਗਿਣਾਵੇ ਇਹ।
ਦਲੀਲ ਨਾਲ ਗੱਲ ਤਾਂ ਕਰੇ ਭਗਵੰਤ ਮਾਨ, ਕਿਸਾਨਾਂ ਨੂੰ ਸਮਝਾਵੇ ਕਿ ਤੁਹਾਨੂੰ ਕੀ ਫਾਇਦਾ। ਅਸੀਂ ਕਹਿੰਦੇ ਤੂੰ 26,000 ਰੇਟ ਰੱਖਦਾ, ਜੇ ਤੇਰੇ ਮਨ ਦੇ ਵਿੱਚ ਕੋਈ ਪਾਪ ਨਹੀਂ ਸੀਗਾ, ਤੂੰ 26 2 ਕਰੋੜ 60 ਲੱਖ ਰੁਪਇਆ ਬਣਦਾ, ਉਹਦੇ ਬਦਲ 'ਚ ਇੱਕ ਬਦਲ ਰੱਖਦਾ ਕਿ ਜੇ ਕੋਈ 2 ਕਰੋੜ 60 ਲੱਖ ਰੁਪਇਆ ਲੈਣਾ ਚਾਹੁੰਦਾ ਤਾਂ ਭਾਈ ਮੌਕੇ ਤੇ ਲੈ ਲਵੇ, ਜੇ ਕਹਿੰਦੇ ਪਲਾਟ ਲੈਣਾ ਪਲਾਟ ਲੈ ਲਵੇ। ਇਹ ਕੀ ਗੱਲ ਹੋਈ ਯਾਰ? 15 ਸਾਲ ਬਾਅਦ ਡਿਵੈਲਪਮੈਂਟ ਹੋਣੀ ਆ, 26,000 ਰੱਖਦਾ ਤੂੰ ਗਜ ਦਾ ਰੇਟ, ਉਹਨੂੰ ਕੌਣ ਖਰੀਦੂਗਾ 15 ਸਾਲ ਬਾਅਦ? ਜਿਹੜੇ ਅੱਜ ਬੰਦੇ ਬੈਠੇ, ਅੱਜ ਬੱਚੇ ਭੁੱਖੇ ਮਰਨ, ਸਾਡਾ ਰੁਜ਼ਗਾਰ ਗਿਆ, ਅਸੀਂ ਕਰਾਂਗੇ।
ਜਿਹੜਾ ਕਿਸਾਨ ਖੇਤੀ ਕਰਦਾ, ਇੰਨੇ ਇੰਨੇ ਵੱਡੇ ਵੱਡੇ ਟੱਕਾਂ ਦੇ ਵਿੱਚ ਖੇਤੀ ਕਰਦਾ, ਕੱਲ੍ਹ ਨੂੰ ਕਿਲੋ ਦਾ ਪਲਾਟਾਂ ਦੇ ਵਿੱਚ ਖੇਤੀ ਕਰੂਗਾ ਫਿਰ ਜਿਹੜੇ ਮਿਲਣਗੇ ਉਹਨੂੰ?
ਇਹੀ ਤਾਂ ਸਾਨੂੰ ਸਮਝ ਨਹੀਂ ਆਉਂਦੀ ਬਈ ਜਿਹੜਾ ਇੱਕ ਮੁੱਖ ਮੰਤਰੀ ਹੁੰਦਾ ਨਾ, ਮੁੱਖ ਮੰਤਰੀ ਦਾ ਦਿਲ ਵੀ ਦਰਿਆ ਹੁੰਦਾ ਤੇ ਦਿਮਾਗ ਦੇ ਵਿੱਚ ਦੂਰ ਅੰਦੇਸ਼ਤਾ ਹੁੰਦੀ ਆ। ਇਹਨੂੰ ਪਤਾ ਨਹੀਂ ਕਿਹੜੇ ਮੂਰਖ ਨੇ ਇਹ ਸਲਾਹ ਦੇਤੀ, ਜਿਵੇਂ ਆਪਾਂ ਕਹਿੰਦੇ ਆ ਨਾ ਵੀ ਭਰਿੰਡਾਂ ਦੀ ਖੱਖਰ ਨੂੰ ਹੱਥ ਲਾ ਲਿਆ, ਇਹ ਤਾਂ ਉਦੋਂ ਵੱਧ ਕਰ ਲਿਆ ਇਹਨੇ। ਪੰਜਾਬ 'ਚ ਤਾਂ ਤੂੰ ਮੁੱਖ ਮੰਤਰੀ ਆ, ਘੱਟੋ ਘੱਟ ਸ਼ਰਮ ਕਰ ਲੈ ਕੁਝ। ਸਾਰੀਆਂ ਗੱਲਾਂ ਪੰਜਾਬ ਦੇ ਲੋਕ ਭੁੱਲ ਜਾਂਦੇ ਆ, ਕਦੇ ਪੰਜਾਬ ਦੇ ਲੋਕ ਤੇ ਕਿਸਾਨ ਇਹ ਨਹੀਂ ਭੁੱਲਦੇ ਕਿ ਜੇਕਰ ਉਹਨਾਂ ਦਾ ਕੋਈ ਰੋਜੀ ਰੋਟੀ ਦਾ ਜ਼ਮੀਨ ਖੋਹ ਲਵੇ, ਵੱਟ ਮਗਰ ਕਿੰਨੇ ਰੌਲੇ ਪੈਂਦੇ ਆ। ਅੱਜ ਕਚਹਿਰੀਆਂ ਜਾਓ, ਜ਼ਿਆਦਾਤਰ ਜੇ 10 ਆਪਣੇ ਕਿਸਾਨਾਂ ਦੇ ਰੌਲੇ ਆਉਂਦੇ, 7 ਵੱਟ ਮਗਰ ਹੋਣਗੇ, 3 ਹੁੰਦੇ ਆ ਵੀ ਅਲੱਗ-ਅਲੱਗ ਵਿਸ਼ਿਆਂ ਤੇ। ਹੁਣ ਸਭ ਤੋਂ ਵੱਡਾ ਦੁਸ਼ਮਣ ਬਣ ਕੇ ਭਗਵੰਤ ਮਾਨ ਅੱਜ ਪੰਜਾਬ ਦੇ ਕਿਸਾਨਾਂ ਦਾ ਬਣ ਕੇ ਸਾਹਮਣੇ ਆ ਚੁੱਕਿਆ। ਇਹਨੂੰ ਕਿਸਾਨ ਕਦੇ ਵੀ ਮੂੰਹ ਨਹੀਂ ਲਾਉਣਗੇ ਤੇ ਪੰਜਾਬ ਦੇ ਲੋਕ ਕਦੇ ਨਹੀਂ ਚਾਹਣਗੇ ਕਿ ਇਹੋ ਜਿਹਾ ਮੁੱਖ ਮੰਤਰੀ ਸਾਡੇ ਪੰਜਾਬ ਦੀ ਬਾਗਡੋਰ ਸੰਭਾਲੇ।
ਜਿਹੜੇ ਮੁੱਖ ਮੰਤਰੀ ਇੱਕ ਜਥੇਬੰਦੀਆਂ ਉੱਤੇ ਵੀ ਬਿਆਨ ਦਿੰਦੇ ਰਹਿੰਦੇ ਹਰ ਸਮੇਂ, ਉਹਨਾਂ ਦਾ ਇਹ ਵੀ ਬਿਆਨ ਸੀਗਾ ਕਿ ਜਿਹੜੀ ਜਥੇਬੰਦੀਆਂ ਨੇ ਪੈਰਲਲ ਸਰਕਾਰ ਚਲਾ ਰਹੀਆਂ ਨੇ, ਧੱਕੇ ਨਾਲ ਆਪਦੇ ਫੈਸਲੇ ਮਨਵਾਉਂਦੀਆਂ ਨੇ, ਕਿਤੇ ਧਰਨਾ ਲਾ ਲਿਆ, ਕਦੇ ਰੇਲਾਂ ਰੋਕ ਲਈਆਂ, ਕਦੇ ਕੁਝ ਕਰ ਲਿਆ, ਵੀ ਇਹ ਵਿਕਾਸ ਹੋਣ ਨਹੀਂ, ਧੱਕੇ ਨਾਲ ਆਪਣੇ ਫੈਸਲੇ ਮਨਵਾਉਂਦੇ ਨੇ ਸਾਡੇ ਤੇ।
ਭਗਵੰਤ ਮਾਨ ਨੂੰ ਕਹੀਏ ਵੀ ਤੂੰ ਲੋਕਤੰਤਰ ਦੀ ਪਰਿਭਾਸ਼ਾ ਪੜ੍ਹ ਲਾ, ਪਰਿਭਾਸ਼ਾ ਪੜ੍ਹੇ। ਅਸਲ ਵਿੱਚ ਤਾਂ ਲੋਕਤੰਤਰ ਦੇ ਵਿੱਚ ਲੋਕ ਹੀ ਰਾਜੇ ਹੁੰਦੇ ਆ, ਮਾਲਕ ਹੁੰਦੇ ਆ। ਇਹ ਗੱਲ ਵੱਖਰੀ ਆ ਕਿ ਕਿਵੇਂ ਆਪਾਂ ਮੰਨ ਕੇ ਚੱਲੋ, ਇੱਕ ਆਪਾਂ ਕੰਮ ਕਰਨ ਲਈ ਆਪਾਂ ਪਿੰਡਾਂ ਸਾਂਝੀ ਕਹਿ ਦਿੰਦੇ ਆ, ਪਿੰਡਾਂ 'ਚ ਕਹਿੰਦੇ ਸਾਡੇ ਜ਼ਿਮੀਂਦਾਰ ਭਰਾ ਕਹਿੰਦਾ ਅਸੀਂ ਸਾਂਝੀ ਰੱਖ ਲਿਆ, ਉਹਨੇ ਕੰਮ ਕਰਨ ਲਈ ਖੱਤਿਆਂ 'ਚ ਰੱਖਿਆ ਹੁੰਦਾ ਵਾ। ਉਹ ਕਹਿੰਦਾ ਸਪਰੇਅ ਵੀ ਛਿੜਕੀ ਚੱਲ, ਰਿਓ ਵੀ ਪਾ ਦੇ, ਪੱਠੇ ਵੀ ਪਾ ਲਾ, ਸਾਂਭ ਲਾ। ਉਹਨੂੰ ਆਦਾ ਕੰਮ ਕਾਰ ਕਰਨ ਲਈ ਸੈਕਿੰਡ ਬੰਦਾ ਰੱਖ ਲੈਂਦੇ ਆ। ਜੇ ਉਹੀ ਸਾਂਝੀ ਬੰਦਾ ਜਿਹੜੇ ਰੱਖਿਆ ਵਾ ਉਹਦੇ ਆ ਕੇ ਮਾਰੇ ਚਪੇੜਾਂ ਤੇ ਉਹਨੂੰ ਕਹੇ ਵੀ ਚੱਲ ਘਰੋਂ ਬਾਹਰ ਹੋ, ਵੀ ਸਾਰਾ ਕੁਝ ਤਾਂ ਮੈਂ ਕਰਦਾ। ਦੇਖੋ, ਲੋਕਤੰਤਰ ਦੇ ਵਿੱਚ ਲੀਡਰ ਹਮੇਸ਼ਾ ਲੋਕ ਸੇਵਕ ਹੁੰਦੇ ਆ, ਲੋਕਾਂ ਨੇ ਹੀ ਉਹਨਾਂ ਨੂੰ ਤਾਕਤ ਦਿੱਤੀ, ਉਹਨਾਂ ਨਿਯੁਕਤ ਕੀਤਾ ਹੁੰਦਾ। ਪੈਰਲਲ ਸਰਕਾਰ ਚਲਾਉਣ ਦੀ ਗੱਲ ਕਰਦਾ, ਜੇਕਰ ਸਹੀ ਤਰੀਕੇ ਨਾਲ ਪ੍ਰਸ਼ਾਸਨ ਕੰਮ ਕਰੇ, ਸਰਕਾਰ ਕੰਮ ਕਰੇ, ਤਾਂ ਲੋਕ ਕਿਸਾਨ ਜਥੇਬੰਦੀਆਂ ਕੋਲੇ ਆਉਣ ਕਿਉਂ? ਜੇਕਰ ਸਰਕਾਰ ਆਪਦੀ ਜ਼ਿੰਮੇਵਾਰੀ ਨਿਭਾਵੇ ਤਾਂ ਕਿਸਾਨ ਧਰਨਾ ਲਾਉਣ ਕਿਉਂ? ਇੱਕ ਵੀ ਦਲੀਲ ਨਾਲ ਗੱਲ ਕਰੇ ਨਾ ਵੀ ਜੇਕਰ ਕਿਸਾਨ ਕੋਈ ਰੇਲ ਰੋਕਦੇ ਆ ਜਾਂ ਕੋਈ ਧਰਨਾ ਲਾਉਂਦੇ ਆ, ਦਲੀਲ ਨਾਲ ਕਹੇ ਉਹ ਵੀ ਆਹ ਗਲਤ ਆ, ਲੋਕਾਂ ਸਾਹਮਣੇ ਗਲਤ ਸਾਬਤ ਕਰੇ ਕਿ ਤੂੰ ਨਹੀਂ ਧਰਨਾ ਲਾਇਆ ਹੁਣ ਉੱਥੇ ਭਾਖੜੇ ਦੇ ਉੱਤੇ। ਜੇ ਤੈਨੂੰ ਲੋੜ ਲੱਗੀ ਕਿ ਧੱਕੇਸ਼ਾਹੀ ਹੋ ਰਹੀ ਆ, ਵੀ ਤੈਨੂੰ ਧਰਨਾ ਲਾਉਣ ਦੀ ਲੋੜ ਆ, ਫਿਰ ਸਾਨੂੰ ਵੀ ਜੇ ਲੋੜ ਮਹਿਸੂਸ ਹੁੰਦੀ ਹੈ ਕਿ ਧੱਕੇਸ਼ਾਹੀ, ਉਦੋਂ ਸਾਡੇ ਲਈ ਜਾਇਜ਼ ਆ ਧੱਕਾ ਲਾਉਣਾ, ਧਰਨੇ ਲਾਉਣਾ। ਜਿਵੇਂ ਤੂੰ ਅੱਜ ਧਰਨਾ ਲਾ, ਤੂੰ ਕਿਉਂ ਧਰਨਾ ਲਾਉਣਾ ਅੱਜ?
ਜਿਹੜੇ ਸੋਚ ਕੇ ਤੂੰ ਧਰਨਾ ਲਾਇਆ, ਤੈਨੂੰ ਲੱਗਦਾ ਕਿ ਉੱਥੇ ਧੱਕੇਸ਼ਾਹੀ ਹੋ ਰਹੀ ਆ, ਸਾਡੀ ਗੱਲ ਸੁਣੀ ਨਹੀਂ ਜਾ ਰਹੀ, ਵੀ ਸਾਡੇ ਹੱਕ ਸੱਚ ਦੀ ਗੱਲ ਆ। ਇਸੇ ਤਰ੍ਹਾਂ ਕਿਸਾਨ ਜਥੇਬੰਦੀ ਨੂੰ ਮਹਿਸੂਸ ਹੁੰਦਾ ਕਿ ਸਾਡੀ ਹੱਕ ਸੱਚ ਦੀ ਗੱਲ ਆ, ਸਾਡੀ ਸੁਣਵਾਈ ਨਹੀਂ ਹੋ ਰਹੀ। ਲੋਕਤੰਤਰ ਦੇ ਵਿੱਚ ਧਰਨਾ ਲਾਉਣਾ ਸਾਨੂੰ ਲੋਕਤੰਤਰ ਤੇ ਕਾਨੂੰਨ ਸਾਨੂੰ ਇਜਾਜ਼ਤ ਦਿੰਦਾ, ਅਸੀਂ ਉਸ ਅਨੁਸਾਰ ਆਪਦਾ ਹੀ ਮੰਗ ਕਰਦੇ ਆ। ਇਹ ਭਗਵੰਤ ਮਾਨ ਥੋੜੀ ਤੈਅ ਕਰੂ ਸਾਨੂੰ ਇਜਾਜ਼ਤ ਦੇਣੀ ਹੈ ਕਿ ਨਹੀਂ ਦੇਣੀ।
ਅੱਛਾ, ਜੇਕਰ ਆਉਣ ਵਾਲੇ ਦਿਨਾਂ ਵਿੱਚ ਪ੍ਰਸ਼ਾਸਨ ਜਾਂ ਪੁਲਿਸ ਇੱਥੇ ਸਰਕਾਰ ਜਾਂ ਪਹੁੰਚਦੀ ਹੈ ਐਕਵਾਇਰ ਕਰਨ, ਕੀ ਤੁਹਾਡਾ ਪ੍ਰਦਰਸ਼ਨ ਦਾ ਰੂਪ ਹੋਵੇਗਾ ਜਾਂ ਕੀ ਤੁਸੀਂ ਕਿਸ ਤਰੀਕੇ ਦਾ ਪ੍ਰਦਰਸ਼ਨ ਕਰਨ ਬਾਰੇ ਸੋਚਿਆ ਅੱਗੇ?
ਬਾਈ ਜੀ, ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਇਹ 32 ਪਿੰਡ ਨੇ, ਅਖਾੜੇ ਪਿੰਡ ਦੇ ਵਿੱਚ ਤੁਹਾਨੂੰ ਪਤਾ ਹੀ ਹੋਣਾ, ਇੱਕ ਪਿੰਡ ਜੇ ਅੜ ਕੇ ਖੜੇ ਆ, ਅੱਜ ਤੱਕ ਉਹ ਅਖਾੜੇ ਦੀ ਫੈਕਟਰੀ ਨਹੀਂ ਚੱਲੀ। 32 ਪਿੰਡਾਂ ਦੇ ਲੋਕ ਜੇਕਰ ਇਕੱਠੇ ਹੋ ਕੇ ਖੜ ਗਏ ਨਾ, ਜ਼ਮੀਨ ਅਕਵਾਇਰ ਕਰਨੀ ਦਾ ਦੂਰ, ਕਿਸੇ ਨੇ ਪੈਰ ਨਹੀਂ ਪਾਉਣ ਦੇਣਾ ਇਹਨਾਂ ਨੂੰ। ਇਹ ਦਿਮਾਗ ਦੇ ਵਿੱਚ ਭੁਲੇਖਾ ਕੱਢ ਦੇਣ ਕਿ ਸਾਡੀਆਂ ਜ਼ਮੀਨਾਂ ਦੇ ਵਿੱਚ ਧੱਕੇ ਨਾਲ ਕੇ ਵੜ ਜਾਣਗੇ, ਇਹ ਕਦੇ ਵੀ ਨਹੀਂ ਹੋਣਾ। ਇਹ ਕਿਸੇ ਤਰੀਕੇ ਨਾਲ ਜਿੰਨੀ ਮਰਜ਼ੀ ਪੁਲਿਸ ਲਾ ਲਵੇ, ਜਿੰਨਾ ਮਰਜ਼ੀ ਧੱਕੇਸ਼ਾਹੀ ਕਰ ਲਵੇ, ਜਦੋਂ ਲੋਕ ਇਕੱਠੇ ਹੋ ਜਾਂਦੇ ਆ ਤਾਂ ਵੱਡੇ ਤੋਂ ਵੱਡੇ ਧੱਕੇਸ਼ਾਹੀ ਨਾ ਹੁਕਮਰਾਨ ਕਦੇ ਧੱਕੇਸ਼ਾਹੀ ਕਰ ਸਕਦਾ, ਨਾ ਲੋਕ ਕਰਨ ਦਿੰਦੇ ਆ ਜੀ। ਸਾਡਾ ਸਿੱਧਾ ਸਾਫ਼ ਸਪਸ਼ਟ ਆ ਕਿ ਇਸ ਫੈਸਲੇ ਉੱਤੋਂ ਭਗਵੰਤ ਮਾਨ ਸਰਕਾਰ ਨੂੰ ਪਹਿਲਾਂ ਤਾਂ ਅਸੀਂ ਬਤੌਰ ਮੁੱਖ ਮੰਤਰੀ ਬੜੀ ਨਿਮਰਤਾ ਨਾਲ ਅਪੀਲ ਕਰਦੇ ਆ ਕਿ ਮੁੱਖ ਮੰਤਰੀ ਸਾਹਿਬ, ਸਾਡੇ ਮਨ ਦੀ ਭਾਵਨਾ ਸਮਝੋ। ਜੇ ਤੁਸੀਂ ਆਪਣੇ ਬੱਚੇ ਪਾਲੇ ਆ ਨਾ ਖੇਤੀ ਕਰਕੇ, ਮੇਰੇ ਹਿਸਾਬ ਨਾਲ ਤਾਂ ਨਹੀਂ ਪਾਲੇ, ਜੇ ਪਾਲੇ ਆ ਤੇ ਤੁਹਾਡਾ ਰੁਜ਼ਗਾਰ ਹੋਵੇ ਖੇਤੀ, ਤੇ ਕੋਈ ਸਰਕਾਰ ਆ ਕੇ ਤੁਹਾਡੇ ਕੋਲ ਖੇਤ ਖੋਹ ਲਵੇ, ਉਸ ਵੇਲੇ ਉਹ ਕਿਸਾਨ ਦੇ ਮਨ ਦੇ ਉੱਤੇ ਕੀ ਬੀਤਦੀ ਆ। ਜੇਕਰ ਤੁਸੀਂ ਖੇਤੀ ਕੀਤੀ ਆ ਤਾਂ ਤਾਂ ਤੁਹਾਡੇ ਦਰਦ ਨੂੰ ਸਮਝੋਗੇ, ਜੇਕਰ ਬਿਆਨਾਂ ਤੁਸੀਂ ਖੇਤੀ ਕਰਦੇ ਹੋ ਕਿਸਾਨ ਹੋ, ਫੇਰ ਤਾਂ ਨਹੀਂ ਤੁਸੀਂ ਸਮਝ ਸਕਦੇ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।